Tatt Gurmat Gyan YouTube channel ਤੇ ਸਾਡੇ ਪ੍ਰੋਗਰਾਮਾਂ ਨੂੰ ਸੁਣਨ ਵਾਲੇ ਵੀਰੋ ਭੈਣੋ, ਸਾਰੇ ਇੱਕ ਵਾਰੀ ਫਤਿਹ ਦੀ ਸਾਂਝ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਹਿਤ, ਇਹਦੇ ਵਿੱਚੋਂ ਅੱਜ ਭਾਗ ਅੱਠਵਾਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ, ਸੇਵਾ ਦੀ ਲਗਨ। ਗੁਰੂ ਪਿਆਰ ਵਿੱਚ ਲਬਰੇਜ ਭਾਈ ਸਵਾਇਆ ਸਿੰਘ ਆਮ ਕਰਕੇ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਬਾਹਰੋਂ ਆਈ ਸੰਗਤ ਨੂੰ ਜਲ ਛਕਾਉਣ ਦੀ ਸੇਵਾ ਕਰਿਆ ਕਰਦੇ ਸਨ। ਜੇ ਵੇਖਣਾ ਸੰਗਤ ਵਿੱਚ ਕੋਈ ਬਿਮਾਰ ਹੈ ਤਾਂ ਦਵਾਈ ਦਾ ਪ੍ਰਬੰਧ ਵੀ ਕਰ ਦਿੰਦੇ ਸਨ। ਜੇ ਕਿਸੇ ਨੂੰ ਕੱਪੜੇ ਦੀ ਲੋੜ ਹੈ ਤਾਂ ਕੋਸ਼ਿਸ਼ ਕਰਕੇ ਲੋੜ ਪੂਰੀ ਕਰ ਦਿਆ ਕਰਦੇ ਸਨ। ਲੰਗਰ ਵਿੱਚ ਕਿਸੇ ਸੇਵਾ ਦੀ ਲੋੜ ਹੈ ਤਾਂ ਉੱਥੇ ਸੇਵਾ ਵਿੱਚ ਹੱਥ ਵੀ ਵਟਾਉਂਦੇ ਸਨ। ਕਿਸੇ ਮੁਸਾਫਰ ਨੂੰ ਕਮਰੇ ਦੀ ਲੋੜ ਹੈ ਤਾਂ ਉਸ ਨੂੰ ਕਮਰਾ ਲੈ ਕੇ ਦੇਣ ਵਿੱਚ ਮਦਦ ਕਰਦੇ ਸਨ। ਛੋਟੇ ਬੱਚਿਆਂ ਲਈ ਦੁੱਧ ਲਿਆ ਕੇ ਦੇ ਦੇਣਾ, ਉਸ ਨੂੰ ਸੇਵਾ ਕਰਦਿਆਂ ਨਾ ਥਕੇਵਾਂ ਹੁੰਦਾ ਸੀ ਨਾ ਅਕੇਵਾਂ ਹੁੰਦਾ ਸੀ। ਉਹਨਾਂ ਦੀ ਜ਼ਿੰਦਗੀ ਦਾ ਅਮਲ ਜਾਂ ਸ਼ੌਂਕ ਹੀ ਸੇਵਾ ਕਰਨੀ ਬਣ ਗਿਆ ਸੀ। ਉਹ ਇਉਂ ਮਹਿਸੂਸ ਕਰਦੇ ਸਨ ਕਿ ਮੈਂ ਕੇਵਲ ਮਨੁੱਖਤਾ ਦੀ ਸੇਵਾ ਕਰਨ ਲਈ ਹੀ ਪੈਦਾ ਹੋਇਆ ਹਾਂ। ਜੇ ਸੇਵਾ ਨਾ ਕੀਤੀ ਤਾਂ ਪਰੇਸ਼ਾਨੀ ਹੋ ਜਾਵੇਗੀ, ਹੋ ਸਕਦਾ ਹੈ ਕਿ ਮੈਂ ਬਿਮਾਰ ਹੀ ਹੋ ਜਾਵਾਂ। ਆਪਣੇ ਮਿੱਥੇ ਸਮੇਂ 'ਤੇ ਦੁਕਾਨ ਬੰਦ ਕਰ ਦੇਣੀ, ਬਾਕੀ ਸਾਰਾ ਵਕਤ ਕਿਸੇ ਸੇਵਾ ਦੇ ਲੇਖੇ ਵਿੱਚ ਲਾ ਦੇਣਾ। ਉਹਨਾਂ ਦੀ ਪਛਾਣ ਬਹੁਤ ਬਣ ਗਈ। ਉਹਨਾਂ ਦਾ ਲੋਕੀ ਬਹੁਤ ਸਤਿਕਾਰ ਕਰਨ ਲੱਗ ਪਏ। ਪਰ ਭਾਈ ਸਵਾਇਆ ਸਿੰਘ ਨੇ ਤੁਰੰਤ ਰੋਕ ਕੇ ਨਿਮਰਤਾ ਸਹਿਤ ਬੇਨਤੀ ਕਰਨੀ, ਪਿਆਰੇ ਗੁਰਸਿੱਖਿਓ, ਵਡਿਆਈ ਕੇਵਲ ਗੁਰੂ ਦੀ ਕਰੋ, ਪਰ ਉਪਕਾਰ ਗੁਰੂ ਜੀ ਨੇ ਬਹੁਤ ਕੀਤੇ ਹਨ, ਉਹਨਾਂ ਉਪਕਾਰਾਂ ਨੂੰ ਯਾਦ ਕਰੋ। ਮਨੁੱਖਤਾ ਦੇ ਕਲਿਆਣ ਹਿੱਤ ਸਿੱਖਾਂ ਨੇ ਪੁਰਾਤਨ ਸਮਿਆਂ ਵਿੱਚ ਬਹੁਤ ਬਹਾਦਰੀਆਂ ਵਾਲੇ ਕਾਰਜ ਕੀਤੇ ਨੇ। ਮਨੁੱਖ ਮਾਤਰ ਲਈ ਆਪਣਾ ਸਭ ਕੁਝ ਉਹਨਾਂ ਨੇ ਵਾਰ ਦਿੱਤਾ ਸੀ। ਮੇਰੇ ਵਰਗਾ ਨਿਮਾਣਾ ਇਨਸਾਨ ਕਿਹੜੀ ਗਿਣਤੀ ਵਿੱਚ ਹੈ? ਇੱਥੇ ਤਾਂ ਸੇਵਾ ਦੀ ਭਾਵਨਾ ਮਨ ਵਿੱਚ ਧਾਰਨ ਕਰਕੇ ਸੂਰਬੀਰ ਯੋਧੇ ਬੰਦ-ਬੰਦ ਕਟਵਾ ਗਏ, ਸੇਵਾ ਕਰਦੇ ਚਰਖੜੀਆਂ 'ਤੇ ਚੜ੍ਹ ਗਏ, ਦੁਖਿਆਰੇ ਸਮਾਜ ਦੀ ਸੇਵਾ ਕਰਦਿਆਂ ਬੇਅੰਤ ਮਾਈ ਭਾਈ ਲੇਖੇ ਲੱਗ ਗਏ। ਮੈਂ ਨਾਚੀਜ਼ ਕਿਹਦਾ ਪਾਣੀਹਾਰ ਹਾਂ? ਸ਼ੁਕਰਾਨਾ ਹੈ ਗੁਰੂ ਦਾ, ਜਿਨ੍ਹਾਂ ਨੇ ਮੇਰੇ ਵਰਗੇ ਨੀਚ ਨੂੰ ਸੇਵਾ ਕਰਨ ਲਈ ਆਪਣਾ ਦਰਵਾਜ਼ਾ ਖੋਲ੍ਹ ਦਿੱਤਾ, ਨਹੀਂ ਤਾਂ ਸਾਨੂੰ ਕੌਣ ਧਰਮ ਸਥਾਨਾਂ ਦੇ ਨੇੜੇ ਢੁੱਕਣ ਦਿੰਦਾ ਸੀ।
ਸਾਨੂੰ ਬਾਣੀ ਪੜ੍ਹਨ ਸੁਣਨ ਦੀ ਕਿੱਥੇ ਇਜਾਜ਼ਤ ਸੀ? ਸਾਡਾ ਸਭ ਕੁਝ ਖੁੱਸ ਗਿਆ, ਪਤਾ ਹੀ ਨਾ ਲੱਗਿਆ। ਸਾਡੇ ਘਰ ਜ਼ਮੀਨਾਂ ਖੋਹ ਲਏ। ਅਸੀਂ ਬੇਖਬਰ ਸੁੱਤੇ ਰਹੇ। ਸਮੁੱਚੀ ਮਨੁੱਖਤਾ ਦੀ ਸੇਵਾ ਤੋਂ ਵਰਜ ਕੇ ਸਾਨੂੰ ਆਪਣੀ ਨਿੱਜੀ ਸੇਵਾ ਤੇ ਲਾਇਆ ਗਿਆ। ਸੇਵਾ ਕਰਾਉਣ ਵਾਲਾ ਉੱਚਾ ਸੰਤ ਮਹੰਤ ਬਣ ਬੈਠਾ। ਉਸਦੇ ਸਾਰੇ ਕੰਮ ਕਰਨ ਵਾਲੇ ਇਨਸਾਨ ਸੇਵਾਦਾਰ, ਸ਼ੂਦਰ, ਨੀਚ ਬਣਾ ਦਿੱਤੇ ਗਏ। ਅਸੀਂ ਲੋਕ ਪੁਜਾਰੀਆਂ ਦੀ ਸਦੀਆਂ ਤੱਕ ਸੇਵਾ ਕਰਦੇ ਰਹੇ। ਅਫਸੋਸ ਕਿ ਇਸ ਪੁਜਾਰੀ ਵਰਗ ਨੇ ਸਾਨੂੰ ਕਦੀ ਮੁਕਤੀ ਦਾ ਰਾਹ ਨਹੀਂ ਦੱਸਿਆ। ਸਾਡੀ ਗੁਲਾਮੀ ਜਿਉਂ ਦੀ ਤਿਉਂ ਬਣੀ ਰਹੀ। ਗੁਰੂ ਨਾਨਕ ਬਾਬਾ ਜੀ ਨੇ ਸਾਨੂੰ ਪਿਆਰ ਦਿੱਤਾ, ਆਪਣੇ ਪੁੱਤਰ ਧੀਆਂ ਬਣਾਇਆ, ਸਾਰਿਆਂ ਨੂੰ ਬਰਾਬਰ ਹੋਣ ਦਾ ਹੁਕਮਨਾਮਾ ਗੁਰਬਾਣੀ ਦੇ ਵਿੱਚ ਜਾਰੀ ਕਰ ਦਿੱਤਾ। ਸਾਰਿਆਂ ਨੂੰ ਵਿੱਦਿਆ ਪੜ੍ਹਨ ਦਾ ਅਧਿਕਾਰ ਦੇ ਦਿੱਤਾ। ਆਪਣੇ ਵੀਰਾਂ ਭੈਣਾਂ ਦੇ ਬਰਾਬਰ ਬੈਠ ਕੇ ਪ੍ਰਸ਼ਾਦਾ ਛਕਣ ਦਾ ਹੱਕ ਦੇ ਦਿੱਤਾ। ਸਾਡੇ ਹੱਥਾਂ ਵਿੱਚ ਹਥਿਆਰ ਫੜਾ ਦਿੱਤੇ ਤਾਂ ਕਿ ਅਸੀਂ ਆਪਣੇ ਹੱਕਾਂ ਦੀ ਰਾਖੀ ਖੁਦ ਕਰ ਸਕੀਏ, ਰਹਿੰਦੇ ਹੱਕਾਂ ਲਈ ਲੜ ਸਕੀਏ। ਅਸੀਂ ਕੁੱਤਿਆਂ ਬਿੱਲਿਆਂ ਵਾਂਗ ਮਰਦੇ ਸੀ ਬਿਨਾਂ ਮਕਸਦ ਤੋਂ। ਹੁਣ ਅਸੀਂ ਧਰਮ ਦੀ ਜੰਗ ਲੜਦੇ ਹੋਏ ਸ਼ਹੀਦ ਹੁੰਦੇ ਹਾਂ, ਮਰਦੇ ਨਹੀਂ ਹਾਂ। ਅਸੀਂ ਸਾਰੇ ਭਾਈ ਭਾਈ ਹਾਂ, ਕੋਈ ਵੱਡਾ ਜਾਂ ਛੋਟਾ ਨਹੀਂ ਹੈ। ਅਜਿਹੀ ਸੇਵਾ ਕਰਕੇ ਮਨ ਨੂੰ ਸੰਤੁਸ਼ਟੀ ਮਿਲਦੀ ਹੈ, ਸਰੀਰ ਵਿੱਚ ਹਿੰਮਤ ਪੈਦਾ ਹੁੰਦੀ ਹੈ। ਸੇਵਾ ਕਰਨ ਵਾਲਿਆਂ ਨੂੰ ਸੰਗਤਾਂ ਵੱਲੋਂ ਮਾਣ ਮਿਲਦਾ ਹੈ। ਅਜਿਹੇ ਪਿਆਰ ਭਰੇ ਮਾਹੌਲ ਵਿੱਚ ਸੇਵਾ ਕਰਕੇ ਰੂਹ ਖਿੜ ਜਾਂਦੀ ਹੈ, ਸਰੀਰ ਚੜ੍ਹਦੀ ਕਲਾ ਮਹਿਸੂਸ ਕਰਦਾ ਹੈ। ਸੇਵਾ ਦੇ ਖੇਤਰ ਬੇਅੰਤ ਹਨ। ਜਿਸ ਤਰੀਕੇ ਅਸੀਂ ਮਨੁੱਖ ਮਾਤਰ ਨੂੰ ਸੁੱਖ ਪਹੁੰਚਾ ਸਕੀਏ, ਪਹੁੰਚਾਉਣਾ ਸਾਡਾ ਫਰਜ਼ ਬਣਦਾ ਹੈ। ਗੁਰੂ ਬਾਬਾ ਜੀ ਨੇ ਕਿਰਪਾ ਕਰਕੇ ਸਾਨੂੰ ਇਸ ਤਰ੍ਹਾਂ ਦੀ ਸਮਝ ਦੇ ਦਿੱਤੀ ਹੈ। ਭਾਈ ਸਵਾਇਆ ਸਿੰਘ ਸਹਿਜ ਸੁਭਾਅ ਬੋਲਦੇ ਹੋਏ ਮਾਨੋ ਸਾਰੀ ਸਿੱਖ ਫਿਲਾਸਫੀ ਸੰਗਤਾਂ ਦੇ ਸਨਮੁਖ ਬਿਆਨ ਕਰ ਗਏ। ਗੁਰਬਾਣੀ ਦੇ ਗਿਆਨ ਵਾਲੇ ਸੇਵਕ ਭਾਈ ਸਵਾਇਆ ਸਿੰਘ ਨੂੰ ਸੇਵਾ ਰਾਹੀਂ ਜਨਮ ਸਫਲਾ ਕਰਦਿਆਂ ਲੰਮਾ ਸਮਾਂ ਬੀਤ ਗਿਆ ਸੀ। ਉਮਰ 30 ਸਾਲ ਤੋਂ ਪਾਰ ਹੋ ਗਈ ਸੀ। ਸੇਵਾ ਦੇ ਚਾਅ ਵਿੱਚ ਵਿਆਹ ਕਰਾਉਣ ਜੋਗਾ ਵਕਤ ਹੀ ਨਾ ਕੱਢ ਸਕੇ, ਇੱਧਰ ਧਿਆਨ ਹੀ ਨਾ ਗਿਆ। ਸਕੇ ਸੰਬੰਧੀਆਂ ਨੇ ਬੜੀ ਕੋਸ਼ਿਸ਼ ਕੀਤੀ, ਦੋਸਤਾਂ ਜਾਣਕਾਰਾਂ ਨੇ ਬਹੁਤ ਸਮਝਾਇਆ ਕਿ ਵਿਆਹ ਕਰਵਾ ਕੇ ਵੀ ਸੇਵਾ ਕੀਤੀ ਜਾ ਸਕਦੀ ਹੈ। ਤੁਸੀਂ ਅਜਿਹੀ ਜੀਵਨ ਸਾਥਣ ਲੱਭ ਸਕਦੇ ਹੋ ਕਿ ਤੁਹਾਡੀ ਸੇਵਾ ਵਿੱਚ ਰੁਕਾਵਟ ਨਾ ਬਣੇ, ਸਗੋਂ ਖੁਦ ਸੇਵਾ ਵਿੱਚ ਤੁਹਾਡਾ ਹੱਥ ਵਟਾਵੇ।
ਫਿਰ ਸਵਾਇਆ ਸਿੰਘ ਦੀ ਮਾਂ ਨੇ ਤਾਂ ਸਮਝੋ ਮਰਨ ਵਰਤ ਹੀ ਰੱਖ ਦਿੱਤਾ। ਮਾਂ ਨੇ ਮਮਤਾ ਵਾਲੀ ਅਪਣੱਤ ਵਿੱਚ ਚੇਤਾਵਨੀ ਦੇ ਦਿੱਤੀ ਕਿ ਬੇਟਾ, ਜੇਕਰ ਤੂੰ ਵਿਆਹ ਨਾ ਕਰਾਇਆ ਤਾਂ ਮੈਂ ਅੰਨ ਜਲ ਤਿਆਗ ਦਿਆਂਗੀ, ਤੇਰੇ ਸਿਰ ਹੋ ਕੇ ਮਰ ਜਾਵਾਂਗੀ। ਪਾਪ ਪੁੰਨ ਦਾ ਭਾਗੀਦਾਰ ਤੂੰ ਹੋਵੇਂਗਾ ਮੇਰੇ ਬੇਟੇ, ਇੱਧਰ ਧਿਆਨ ਦੇ। ਮਾਂ ਦੀ ਇਸ ਚੇਤਾਵਨੀ ਬਾਰੇ ਸਵਾਇਆ ਸਿੰਘ ਨੇ ਗੰਭੀਰਤਾ ਨਾਲ ਵਿਚਾਰ ਕੀਤਾ। ਮਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਸੇਵਾ ਦੇ ਵਡੇਰੇ ਕਾਰਜਾਂ ਵਿੱਚ ਵਿਘਨ ਪੈਣ ਦਾ ਖਦਸ਼ਾ ਜ਼ਾਹਰ ਕੀਤਾ। ਮਾਂ ਨੇ ਗੁਰੂ ਸਾਹਿਬਾਨ ਦੇ ਗ੍ਰਹਿਸਤੀ ਜੀਵਨ ਬਾਰੇ ਦਲੀਲਾਂ ਦੇ ਕੇ ਪੁੱਛਿਆ ਕਿ ਉਹਨਾਂ ਦੇ ਜੀਵਨ ਵਿੱਚ ਤਾਂ ਵਿਆਹ ਨੇ ਕੋਈ ਰੁਕਾਵਟ ਨਹੀਂ ਪਾਈ। ਸਾਰੇ ਭਗਤ ਸਾਹਿਬ ਜੀ ਪਰਿਵਾਰਾਂ ਵਾਲੇ ਸਨ, ਸਾਰੇ ਸਿੱਖ ਵਿਆਹ ਸ਼ਾਦੀ ਕਰਾਉਂਦੇ ਸਨ। ਆਹ ਤੂੰ ਕਿਹੜਾ ਸਾਧ ਆਪਣਾ ਗੁਰੂ ਬਣਾ ਲਿਆ ਜਿਸ ਨੇ ਤੈਨੂੰ ਵਿਆਹ ਕਰਾਉਣ ਤੋਂ ਰੋਕ ਦਿੱਤਾ ਹੋਵੇ? ਸੰਤੁਲਿਤ ਜੀਵਨ ਲਈ ਗ੍ਰਹਿਸਤੀ ਹੋਣਾ ਜ਼ਰੂਰੀ ਹੈ। ਭਾਈ ਸਵਾਇਆ ਸਿੰਘ ਨੇ ਮਾਂ ਦੀਆਂ ਗੁਰਮਤਿ ਦੀ ਰੌਸ਼ਨੀ ਵਿੱਚ ਦਿੱਤੀਆਂ ਅਪਣੱਤ ਵਾਲੀਆਂ ਦਲੀਲਾਂ ਸੁਣ ਕੇ ਆਪਣਾ ਆਖਰੀ ਤੀਰ ਛੱਡਿਆ। ਆਖਣ ਲੱਗਾ, ਮਾਂ ਜੀ, ਤੁਹਾਡਾ ਆਖਿਆ ਸਿਰ ਮੱਥੇ ਪ੍ਰਵਾਨ, ਪਰ ਲੜਕੀ ਦੀ ਚੋਣ ਮੈਂ ਖੁਦ ਕਰਾਂਗਾ। ਉਹਨਾਂ ਸਮਿਆਂ ਵਿੱਚ ਲੜਕੇ ਦੇ ਮੂੰਹੋਂ ਅਜਿਹੀ ਗੱਲ ਸੁਣ ਕੇ ਮਾਂ ਨੂੰ ਬੜਾ ਅਜੀਬ ਲੱਗਾ। ਮਨ ਵਿੱਚ ਕਈ ਤਰ੍ਹਾਂ ਦੇ ਵਿਚਾਰ ਉੱਭਰੇ। ਸ਼ਾਇਦ ਪੁੱਤਰ ਨੇ ਪਹਿਲਾਂ ਹੀ ਕੋਈ ਲੜਕੀ ਪਸੰਦ ਕਰ ਲਈ ਹੋਵੇ, ਸ਼ਰਮ ਦਾ ਮਾਰਿਆ ਦੱਸਦਾ ਨਾ ਹੋਵੇ। ਖੈਰ, ਕੋਈ ਗੱਲ ਨਹੀਂ, ਇਸ ਦੀ ਖੁਸ਼ੀ ਵਾਸਤੇ ਮੈਨੂੰ ਇਹ ਮੰਗ ਪ੍ਰਵਾਨ ਕਰ ਹੀ ਲੈਣੀ ਚਾਹੀਦੀ ਹੈ। ਕਾਫੀ ਦੇਰ ਤੱਕ ਖਾਮੋਸ਼ ਰਹਿਣ ਤੋਂ ਬਾਅਦ ਮਾਤਾ ਜੀ ਨੇ ਹਾਮੀ ਭਰ ਦਿੱਤੀ, ਪੁੱਤਰਾ, ਤੇਰੀ ਖੁਸ਼ੀ ਵਿੱਚ ਹੀ ਮੈਂ ਖੁਸ਼ ਹਾਂ। ਜੇ ਤੂੰ ਕੋਈ ਲੜਕੀ ਪਸੰਦ ਕੀਤੀ ਹੋਈ ਹੈ, ਮੈਨੂੰ ਦੱਸ, ਮੈਂ ਤੇਰੇ ਮਾਮਾ ਜੀ ਨੂੰ ਭੇਜ ਕੇ ਸਾਰੀ ਗੱਲਬਾਤ ਤੈਅ ਕਰਵਾ ਲਵਾਂਗੀ। ਬੋਲ ਮੇਰੇ ਪੁੱਤਰ, ਦੱਸ ਕਿਹੜੀ ਲੜਕੀ ਹੈ? ਮਾਂ ਜੀ, ਵਚਨ ਦਿਓ, ਮੇਰੀ ਪਸੰਦ ਵਿੱਚ ਤੁਸੀਂ ਕੋਈ ਰੋਕ ਖੜ੍ਹੀ ਨਹੀਂ ਕਰੋਗੇ, ਝਗੜਾ ਨਹੀਂ ਕਰੋਗੇ। ਸਾਰੀ ਉਮਰ ਦਾ ਸਾਥ ਮੈਂ ਨਿਭਾਉਣਾ ਹੈ, ਤੁਸੀਂ ਕੋਈ ਕਲੇਸ਼ ਖੜ੍ਹਾ ਨਹੀਂ ਕਰੋਗੇ। ਮੇਰੇ ਸਿਰ 'ਤੇ ਹੱਥ ਰੱਖ ਕੇ ਕਸਮ ਖਾਓ ਕਿ ਮੇਰੀ ਪਸੰਦ ਤੁਹਾਨੂੰ ਪ੍ਰਵਾਨ ਹੋਵੇਗੀ। ਮਾਂ ਆਖਣ ਲੱਗੀ, ਲੈ ਪੁੱਤਰ, ਆਹ ਕਿਹੜੀ ਜੱਗੋਂ ਤੇਰ੍ਹਵੀਂ ਹੈ ਕਿ ਮੈਂ ਤੇਰੀ ਪਸੰਦ ਨੂੰ ਪ੍ਰਵਾਨ ਨਾ ਕਰਾਂ? ਆਹ ਲੈ ਤੇਰੀ ਸਹੁੰ, ਮੈਂ ਵਹੁਟੀ ਦੇ ਘਰ ਆਉਣ 'ਤੇ ਪਰੇਸ਼ਾਨ ਨਹੀਂ ਹੋਵਾਂਗੀ, ਸਗੋਂ ਲੱਖ ਲੱਖ ਖੁਸ਼ੀਆਂ ਮਨਾਵਾਂਗੀ। ਤੂੰ ਭਾਵੇਂ ਅੰਨ੍ਹੀ, ਕਾਣੀ, ਗੂੰਗੀ, ਲੰਗੜੀ, ਬੋਲੀ ਲੈ ਆ, ਮੈਨੂੰ ਸਭ ਮਨਜ਼ੂਰ ਹੈ, ਤੂੰ ਲਿਆ ਤਾਂ ਸਹੀ। ਮਾਂ ਨੇ ਇਜਾਜ਼ਤ ਦੇ ਦਿੱਤੀ।
ਭਾਈ ਸਵਾਇਆ ਸਿੰਘ ਨੇ ਜੋ ਲੜਕੀ ਪਸੰਦ ਕੀਤੀ ਹੋਈ ਸੀ, ਉਹਨਾਂ ਦੇ ਘਰ ਆਪਣੇ ਵਿਸ਼ਵਾਸ ਪਾਤਰ ਦੋਸਤ ਰਾਹੀਂ ਸੁਨੇਹਾ ਭਿਜਵਾ ਦਿੱਤਾ। ਤਰੀਕ ਮਿੱਥ ਲਈ। ਕੇਵਲ 5 ਬੰਦੇ ਆਉਣ ਬਾਰੇ ਆਖ ਦਿੱਤਾ। ਥੋੜ੍ਹੀ ਬਹੁਤ ਤਿਆਰੀ ਕਰਕੇ ਨਿਸ਼ਚਿਤ ਕੀਤੇ ਸਮੇਂ ਅਤੇ ਦਿਨ ਤੇ ਸਵਾਇਆ ਸਿੰਘ ਜੀ ਬਰਾਤ ਲੈ ਕੇ ਸਹੁਰੇ ਘਰ ਜਾ ਢੁੱਕੇ। ਦੁੱਧ ਛਕਿਆ, ਗੁੜ ਦੀ ਰੋੜੀ ਨਾਲ ਮੂੰਹ ਮਿੱਠਾ ਕੀਤਾ। ਪਹਿਲਾਂ ਕੀਤੀ ਤਿਆਰੀ ਮੁਤਾਬਕ ਆਨੰਦ ਕਾਰਜ ਹੋਏ, ਪ੍ਰਸ਼ਾਦਾ ਛਕਿਆ ਤੇ ਸੁਭਾਗ ਜੋੜੀ ਆਪਣੇ ਘਰ ਆ ਗਈ। ਘਰ ਵਿੱਚ ਮਾਂ ਅਤੇ ਗੁਆਂਢ ਦੀਆਂ ਬੀਬੀਆਂ ਇਕੱਠੀਆਂ ਹੋ ਕੇ ਉਡੀਕ ਰਹੀਆਂ ਸਨ। ਨੂੰਹ ਪੁੱਤਰ ਆਏ, ਮਾਂ ਨੇ ਸ਼ਗਨ ਮਨਾਏ, ਪਿਆਰ ਵਿੱਚ ਦਿੱਤਾ, ਵਾਰਨੇ ਕੀਤੇ, ਪਰਮੇਸ਼ਰ ਦਾ ਸ਼ੁਕਰਾਨਾ ਕੀਤਾ। ਜਲ ਪਾਣੀ ਛਕਣ ਤੋਂ ਬਾਅਦ ਜਦੋਂ ਵਹੁਟੀ ਨੂੰ ਪੀੜ੍ਹੇ ਤੇ ਬਿਠਾਇਆ ਤੇ ਸੁਆਣੀਆਂ ਨੇ ਘੁੰਡ ਚੁੱਕ ਕੇ ਮੂੰਹ ਵੇਖਿਆ ਤਾਂ ਸਾਰੀਆਂ ਦਾ ਤਰਾਹ ਨਿਕਲ ਗਿਆ, ਜਿਵੇਂ ਹੇਠਲਾ ਸਾਹ ਹੇਠਾਂ ਤੇ ਉੱਪਰਲਾ ਸਾਹ ਉੱਪਰ ਹੀ ਅਟਕ ਗਿਆ ਹੋਵੇ। ਸਾਰੇ ਬੰਨੇ ਮੁਰਦੇ ਹਾਣੀ ਜਿਹੀ ਛਾ ਗਈ। ਹੰਝੂ ਕੇਰਦੀ ਮਾਂ ਨੇ ਪੁੱਛਿਆ, ਪੁੱਤਰ, ਤੇਰੇ ਨਾਲ ਆਹ ਕੀ ਗਜ਼ਬ ਕਰ ਦਿੱਤਾ ਲੜਕੀ ਵਾਲਿਆਂ ਨੇ? ਇਹ ਕੁੜੀ ਨੇਤਰਹੀਣ ਹੈ, ਦੋਵੇਂ ਅੱਖਾਂ ਤੋਂ ਅੰਨ੍ਹੀ ਹੈ। ਇਤਨਾ ਵੱਡਾ ਧੋਖਾ ਤੂੰ ਕਿਵੇਂ ਖਾ ਗਿਆ? ਸਵਾਇਆ ਸਿੰਘ ਨੇ ਜਵਾਬ ਦਿੱਤਾ, ਮਾਂ ਜੀ, ਆਪਣੀ ਕਸਮ ਨੂੰ ਯਾਦ ਰੱਖੋ। ਮੈਂ ਪਹਿਲਾਂ ਹੀ ਤੁਹਾਨੂੰ ਆਖਿਆ ਸੀ ਕਿ ਵਹੁਟੀ ਮੇਰੀ ਪਸੰਦ ਹੈ, ਘਰ ਆਉਣ ਤੇ ਦੁਖੀ ਨਹੀਂ ਹੋਣਾ। ਮੈਂ ਆਖਿਆ ਸੀ ਨਾ ਤੁਹਾਨੂੰ, ਮੇਰੀ ਜੀਵਨ ਸਾਥਣ ਬਹੁਤ ਸੋਹਣੀ ਹੈ, ਬਹੁਤ ਸਿਆਣੀ ਹੈ। ਜੇ ਨੇਤਰਹੀਣ ਹੈ ਤਾਂ ਕੀ ਹੋਇਆ? ਮੈਂ ਮੇਰੀ ਜੀਵਨ ਸਾਥਣ ਸਾਰੀ ਉਮਰ ਇਸ ਦੀ ਸੇਵਾ ਕਰਾਂਗਾ। ਉਂਝ 2-4 ਦਿਨਾਂ ਵਿੱਚ ਇਸ ਨੂੰ ਸਾਡੇ ਘਰ ਦਾ ਸਾਰਾ ਭੇਤ ਆ ਜਾਵੇਗਾ। ਸਾਰੇ ਕੰਮ ਵੀ ਇਹ ਕਰ ਸਕਦੀ ਹੈ, ਮੈਨੂੰ ਪਤਾ ਹੈ। ਹਾਲੀ ਤੁਸੀਂ ਅਤੇ ਮੈਂ ਥੋੜ੍ਹੀ ਬਹੁਤ ਸਹਾਇਤਾ ਕਰਦੇ ਰਹਾਂਗੇ। ਇਸ ਪਰਮੇਸ਼ਰ ਦੀ ਪਿਆਰੀ ਨੂੰ ਜਿੰਨਾ ਕੁ ਸੇਵਾ ਦੀ ਲੋੜ ਹੋਇਆ ਕਰੇਗੀ, ਉਹ ਮੈਂ ਉਮਰ ਭਰ ਕਰਦਾ ਰਹਾਂਗਾ। ਮੈਨੂੰ ਨਿਰੰਕਾਰ ਨੇ ਸੇਵਾ ਲਈ ਹੀ ਪੈਦਾ ਕੀਤਾ। ਜਿੱਥੇ ਹੋਰ ਬਹੁਤ ਸਾਰੇ ਲੋੜਵੰਦਾਂ ਦੀ ਮੈਂ ਸਹਾਇਤਾ ਜਾਂ ਸੇਵਾ ਕਰਦਾ ਆ ਰਿਹਾ ਹਾਂ, ਇਸ ਦੀ ਵੀ ਸੇਵਾ ਕਰਾਂਗਾ, ਸੰਭਾਲ ਕਰਾਂਗਾ। ਤੂੰ ਮਨ ਛੋਟਾ ਨਾ ਕਰੀਂ ਮੇਰੀ ਪਿਆਰੀ ਮਾਂ। ਮਾਂ ਖਾਮੋਸ਼ ਹੋ ਗਈ। ਹੌਲੀ ਹੌਲੀ ਮਨ ਨੂੰ ਸਮਝਾ ਲਿਆ। ਭਾਈ ਸਵਾਇਆ ਸਿੰਘ ਨੇ ਕਦੀ ਮੱਥੇ ਵੱਟ ਨਾ ਪੈਣ ਦਿੱਤਾ, ਕਦੀ ਪਤਨੀ ਪ੍ਰਤੀ ਕੌੜਾ ਬਚਨ ਨਾ ਬੋਲਿਆ, ਕਦੀ ਆਪਣੇ ਤੇ ਉਸ ਨੂੰ ਬੋਝ ਮਹਿਸੂਸ ਨਾ ਕੀਤਾ। ਪਤਨੀ ਦੀਆਂ ਲੋੜਾਂ ਵਾਲੇ ਸਾਰੇ ਕੰਮ ਬਿਨਾਂ ਮੱਥੇ ਵੱਟ ਪਾਏ ਕਰਦਾ ਰਿਹਾ। ਦੋਵੇਂ ਇੱਕ ਨਮੂਨੇ ਦੀ ਜੋੜੀ ਬਣ ਕੇ ਜੀਵੇ। ਲੰਮੀ ਉਮਰ ਭੋਗ ਕੇ ਸੰਸਾਰ ਤੋਂ ਵਿਦਾ ਹੋਏ। ਦਾਜ ਸਮੇਤ ਸੋਹਣੀਆਂ ਲੜਕੀਆਂ ਦੀ ਇੱਛਾ ਰੱਖਣ ਵਾਲੇ ਨੌਜਵਾਨਾਂ ਦੇ ਮੂੰਹ ਤੇ ਇਹ ਕਰਾਰੀ ਚਪੇੜ ਹੈ ਕਿ ਗੁਰਸਿੱਖ ਹੁੰਦੇ ਨੇ ਤਾਂ ਸੇਵਾ ਇੱਦਾਂ ਦੀ ਵੀ ਕਰਦੇ ਹੁੰਦੇ ਨੇ।
ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ, ਸਤਿਗੁਰ ਸੇਵ ਸੁਖ ਪਾਇਆ, ਵਿੱਚੋਂ ਗਿਆ ਗੁਮਾਨ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।